ਅਸੀਂ ਖੁਦ ਆਪ ਲਾ ਕੇ ਗਏ ਸੀਗੇ ਸਾਰੇ ਪਾਸੇ, ਆਪਣੇ ਕੋਲੋਂ ਪੈਸੇ ਵੇਸਟ ਕਰਕੇ ਅਸੀਂ ਖੁਦ ਲਾ ਕੇ ਗਏ ਸੀਗੇ, ਯਾਰ ਇੱਥੇ ਐਕਸੀਡੈਂਟ ਬਣੇ ਜਾਂਦੇ ਆ। ਡਿਵਾਈਡਰ ਤੇ ਬੱਸ।
ਭਾਜੀ, ਗੱਲ ਤਾਂ ਸੁਣੋ। ਹੈਲੋ, ਆ ਫੜੀ ਯਾਰ, ਫੜੀ ਫੜੀ।
ਮੁੰਡਾ ਮਰਿਆ ਪਿਆ ਉੱਥੇ, ਇੱਥੇ ਖੜ।
ਭਾਜੀ, ਕੀ ਗੱਲ, ਐਕਸੀਡੈਂਟ ਕਰਕੇ ਤੁਸੀਂ ਭੱਜ ਰਹੇ ਹੋ?
ਹਾਂ, ਐਕਸੀਡੈਂਟ ਕਰਕੇ ਭੱਜਿਆ, ਮੁੰਡਾ ਮਰਿਆ ਮਰ- ਮਰਿਆ ਪਿਆ।
ਭਾਈ ਐਕਸੀਡੈਂਟ ਕਰਕੇ ਭੱਜੇ ਹੋਏ ਆ।
ਨਹੀਂ, ਭੱਜ ਕਿਉਂ ਰਹੇ ਹੋ? ਆਖਰ ਬੰਦੇ ਦੀ ਬੰਦੇ ਦਾ ਇਲਾਜ ਤਾਂ ਕਰਾਉਣਾ ਬਣਦਾ ਨਾ ਸਰ।
ਭੱਜ ਕੇ ਰਿਹਾ। ਹਾਂ, ਮੁੰਡਾ ਮੇਰਾ ਮਰਿਆ ਪਿਆ, ਤੂੰ ਭੱਜਿਆ, ਦਾਰੂ ਨੇ ਲੱਗਿਆ। ਮੇਰਾ ਮੁੰਡਾ ਮਰਿਆ ਪਿਆ ਉੱਥੇ, ਤੂੰ ਭੱਜਣ ਲੱਗਿਆ।
ਸਰ, ਗੱਡੀ 'ਚ ਤੁਸੀਂ ਬੰਦੇ ਨੂੰ ਲੈ ਕੇ ਆਏ ਹੋ, ਹੁਣ ਤੁਸੀਂ ਭੱਜ ਕਿਉਂ ਰਹੇ ਹੋ? ਆਹ ਦੇਖੋ, ਪੁਲਿਸ ਮੁਲਾਜ਼ਮ ਪਿੱਛੇ ਪਿੱਛੇ ਆ ਰਹੇ ਤੁਹਾਡੇ।
ਮਹਾਰਾਜ, ਗੱਡੀ ਦਾ ਐਕਸੀਡੈਂਟ ਕੋਈ ਕਰਕੇ ਲੈ ਕੇ ਆਏ।
ਭੱਜ ਕਿਉਂ ਰਹੇ ਹੋ?
ਸੀਟ ਮੈਂ ਲੈ ਕੇ ਦੇ ਦੇਣਾ।
ਭਾਜੀ, ਹੁਣ ਤੁਸੀਂ ਕਿੱਥੇ ਜਾ ਰਹੇ ਸੀ?
ਕਾਹਦਾ ਟ੍ਰੀਟਮੈਂਟ ਕਰਦਾ, ਮੁੰਡਾ ਮਰਿਆ ਪਿਆ।
ਓ ਇੱਕ ਮਿੰਟ ਯਾਰ, ਇੱਕ ਮਿੰਟ, ਕਿਤੇ ਨਹੀਂ ਜਾਂਦਾ,
ਨਹੀਂ ਨਹੀਂ, ਇੱਕ ਮਿੰਟ, ਇਹਨਾਂ ਦਾ ਬੰਦਾ, ਇਹਨਾਂ ਦਾ ਘਰ ਦਾ ਬੰਦਾ, ਇਹਨਾਂ ਦੇ ਘਰ ਦਾ ਮੈਂਬਰ ਹੈ।
ਬੇਟਾ ਮੇਰਾ।
ਕਿਤੇ ਨਹੀਂ ਜਾਂਦਾ, ਕਿਤੇ ਨਹੀਂ ਜਾਂਦਾ, ਕਿਤੇ ਨਹੀਂ ਜਾਂਦਾ।
ਭਾਜੀ, ਆਪਾਂ ਕਿੱਥੋਂ ਆਏ ਹੋ?
ਕੀ ਨਾਂ ਹੈ ਆਪਣਾ?
ਭਾਜੀ, ਆਪਾਂ ਕਿੱਥੋਂ ਆਏ ਆ? ਆਪਾਂ ਕਿੱਥੋਂ ਆਏ ਭਾਜੀ?
ਆ ਜਾਓ ਇੱਧਰ।
ਔਰ ਉਸ ਤੋਂ ਬਾਅਦ
ਮੈਂ ਉਹਨੂੰ ਲੈ ਕੇ ਆਇਆ।
ਉਹ ਤੁਹਾਡਾ ਨਹੀਂ ਨਹੀਂ ਸਰ, ਤੁਹਾਡਾ ਨਾਮ ਕੀ ਹੈ?
ਸਰ ਲੈ ਕੇ ਨਹੀਂ ਆਈ, ਤੁਹਾਡੀ ਗੱਡੀ ਨਾਲ ਹਿੱਟ ਹੋਈ ਹੈ ਜੀ।
ਆਪਾਂ ਕਿੱਥੇ ਰਹਿੰਦੇ, ਕਿੱਥੇ ਭਾਜੀ?
ਕਿੱਥੇ ਰਹਿਣ ਵਾਲੇ ਹੋ ਭਾਜੀ, ਦੱਸੋ।
ਮੈਂ ਉਰੇ ਹੀ ਰਹਿਣਾ।
ਉਰੇ ਰਹਿੰਦੇ। ਨਾਮ ਕੀ ਭਾਜੀ ਤੁਹਾਡਾ? ਕੰਮ ਕਾਹਦਾ ਕਰਦੇ ਹੋ?
ਭਾਈ, ਡਰਿੰਕ ਕੀਤੀ ਤੁਸੀਂ?
ਸਰ, ਡਰਿੰਕ ਕੀਤੀ ਤੁਸੀਂ ਜੀ?
ਹਾਂ, ਡਰਿੰਕ ਕੀਤੀ ਹੋਈ ਹੈ ਜੀ ਜੀ ਦਾਰੂ ਪੀਤੀ ਹੋਈ ਆ, ਮੁੰਡਾ ਮਾਰਦਾ ਇਹਨੇ।
ਭਾਜੀ ਭਾਜੀ ਨਾਮ ਨਹੀਂ ਤੁਸੀਂ ਬੋਲ ਪਾ ਰਹੇ ਤਾਂ ਮਤਲਬ ਡਰਿੰਕ ਤਾਂ ਕੀਤੀ ਆ। ਤੁਸੀਂ ਹਿੱਟ ਕੀਤਾ ਗੱਡੀ ਨੂੰ, ਗੱਡੀ ਤੁਹਾਡੀ ਪਲਟੀ ਹੋਈ ਆ।
ਹਾਂ, ਉੱਪਰੋਂ ਭੱਜਣ ਲੱਗਿਆ, ਸ਼ਰਮ ਨਹੀਂ ਆਈ ਤੈਨੂੰ?
ਚਲੋ ਯਾਰ, ਦੋ ਮਿੰਟ ਮੈਨੂੰ ਮਾੜੇ ਪੁੱਛ ਲੈਣ ਦਿਓ।
ਹਾਂਜੀ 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 ਸਰ,
ਭੱਜੇ ਹੋਏ ਨੂੰ ਭੱਜਣ ਰਿਹਾ ਉੱਪਰੋਂ।
ਨਾ ਯਾਰ, ਬਸ ਮੈਂ ਕਿਹਾ ਅਸੀਂ ਆ ਗਏ ਨਾ ਹੁਣ।
ਉਹ ਉਹਨਾਂ ਦਾ ਬੇਟਾ ਜੀ, ਉਹਨਾਂ ਦਾ ਬੇਟਾ ਸਰ, ਸਰ ਇਹਨਾਂ ਦਾ ਬੇਟਾ ਸੀ।
ਸੱਚ, ਉੱਪਰੋਂ ਭੱਜ ਰਿਹਾ।
ਮੈਂ ਕਿਹਾ ਹੁਣ ਅਸੀਂ ਆ ਗਏ ਆ ਨਾ, ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ।
ਇੱਧਰ ਆਓ, ਇੱਧਰ ਇੱਧਰ ਇੱਧਰ। ਭਾਜੀ, ਕੀ ਨਾਮ ਕੀ ਤੁਹਾਡਾ? ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ।
ਅੱਛਾ, ਤਾਂ ਹੋ- ਹੋਇਆ ਕੀ?
ਮੇਰਾ ਬੇਟਾ ਜੀ।
ਹੋਇਆ ਤੁਹਾਡਾ ਬੇਟਾ?
ਹਾਂਜੀ।
ਉਹ ਤਾਂ ਸੂਚਨਾ ਕੀ ਮਿਲੀ ਤੁਹਾਨੂੰ?
ਮੈਨੂੰ ਫੋਨ ਆਇਆ ਜੀ ਵੀ ਤੁਹਾਡਾ ਮੁੰਡਾ ਉੱਥੇ ਐਕਸੀਡੈਂਟ ਹੋ ਗਿਆ।
ਅੱਛਾ ਜੀ।
ਮੈਂ ਭੱਜਿਆ ਉੱਥੋਂ, ਫਿਰ ਮੈਨੂੰ ਫੋਨ ਆਇਆ ਸਿਵਲ ਹਸਪੀਟਲ ਆ ਗਿਆ। ਮੈਂ ਫਿਰ ਸਿਵਲ ਹਸਪੀਟਲ ਆ ਗਿਆ।
ਅੱਛਾ ਜੀ।
ਇਹ ਬੰਦਾ ਭੱਜਣ ਲੱਗਿਆ, ਮੁਲਾਜ਼ਮ ਨੇ ਮੈਨੂੰ ਦੱਸਿਆ ਉਹ ਭੱਜ ਰਿਹਾ।
ਅੱਛਾ,
ਮੈਂ ਫੜਿਆ ਫਿਰ ਭੱਜ ਕੇ।
ਤੇ ਹੁਣ ਫੜ ਲਿਆ ਨੂੰ?
ਹਾਂਜੀ, ਫੜ ਲਿਆ।
ਹੁਣ ਅ, ਹੁਣ ਕੀ- ਕੀ ਕੀਤਾ, ਕੀ ਕਿੱਥੇ ਦਾਖਲ?
ਚਲੋ ਭਾਜੀ, ਇਹ ਤੇ ਤੇ-
ਤੇ ਤੁਹਾਡਾ
ਤੁਹਾਡੀ ਬੇਟੇ ਦੀ ਹਾਲਤ ਕਿੱਦਾਂ ਦੀ ਆ ਹੁਣ?
ਬਹੁਤ ਬੁਰੀ ਹਾਲਤ ਹੈ ਜੀ, ਸਿਰ ਫਟਿਆ ਹੋਇਆ ਉਹਦਾ ਸਾਰਾ।
ਅੱਛਾ ਜੀ।
ਹਾਂ, ਬਹੁਤ ਕੰਡੀਸ਼ਨ ਖਰਾਬ ਹੈ।
ਕੀ ਕੰਮ ਕੀ ਕਰਦਾ ਬੇਟਾ?
ਬੇਟਾ ਹੋਸਵਾਲ ਹਸਪੀਟਲ 'ਚ ਨੌਕਰੀ ਕਰਦਾ ਜੀ।
ਉਹ ਓਸਵਾਲ ਹਸਪਤਾਲ 'ਚ ਨੌਕਰੀ ਕਰਦਾ?
ਹਸਪੀਟਲ 'ਚ ਨਹੀਂ ਜੀ, ਹੋ- ਹੋਸਵਾਲ ਕੰਪਨੀ 'ਚ।
ਕੰਪਨੀ 'ਚ।
ਅੱਛਾ, ਕੰਪਨੀ ਦੀ ਗੱਲ ਕਰਦਾ।
ਅੱਛਾ, ਤੇ ਕਦ ਤੋਂ ਕੰਮ ਕਰ ਰਿਹਾ? ਕੀ ਨਾਮ ਹੈ ਉਹਦਾ?
ਵਿਜੇ ਕੁਮਾਰ ਹੈ ਜੀ।
ਵਿਜੇ ਕੁਮਾਰ। ਕਦ ਤੋਂ ਕੰਮ ਕਰ ਰਿਹਾ ਉੱਥੇ?
ਹਾਂਜੀ, ਇਹ ਮੈਂ ਤਿੰਨ ਚਾਰ ਸਾਲ ਤੋਂ ਕੰਮ ਕਰ ਰਿਹਾ ਜੀ। ਹਾਂਜੀ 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 ਇੱਕ ਬੇਟਾ ਹੈਗਾ।
ਅੱਛਾ, ਤੇ ਵਿਆਹਿਆ ਹੋਇਆ? ਬੱਚੇ ਆ? ਅੱਛਾ, ਤੇ ਹੁਣ ਮਤਲਬ ਅੱਜ ਕਿੱਥੋਂ ਦੀ ਆ ਰਿਹਾ ਸੀ ਤੇ ਕਿੱਥੇ ਜਾ ਰਿਹਾ ਸੀ?
ਇਹ ਡਿਊਟੀ ਤੋਂ ਹੀ ਆ ਰਿਹਾ ਸੀਗਾ ਜੀ।
ਕਦ ਕਿਸ ਚੀਜ਼ ਦੇ ਉੱਤੇ ਸੀਗਾ ਇਹ?
ਇਹ ਐਕਟਿਵਾ ਤੇ ਸੀ।
ਅੱਛਾ, ਤੁਹਾਡਾ ਕੀ ਨਾਮ ਹੈ?
ਨਰੇਸ਼ ਕੁਮਾਰ ਹੈ ਜੀ।
ਠੀਕ ਹੈ ਜੀ।
ਠੀਕ ਭਾਜੀ, ਤੁਹਾਡਾ ਜੀ?
ਤੁਹਾਡੀ ਤੁਹਾਡਾ ਨਹੀਂ, ਉਹ ਕਹਿੰਦੇ ਤੁਹਾਡੀ ਗੱਡੀ ਨਾਲ ਹੋਇਆ।
ਲੈ ਕੇ ਆਇਆ।
ਨਹੀਂ ਸਰ, ਤੁਹਾਡੀ ਗੱਡੀ ਨਾਲ ਹੋਇਆ ਐਕਸੀਡੈਂਟ।
ਅਸੀਂ ਤਾਂ ਲੈ ਕੇ ਆਏ ਆ ਬਾਈ।
ਨਹੀਂ ਨਹੀਂ, ਉਹਨਾਂ ਦਾ ਕਹਿਣਾ ਤੁਹਾਡੀ ਗੱਡੀ ਨਾਲ ਹੋਇਆ ਐਕਸੀਡੈਂਟ।
ਉਹ ਬਾਈ, ਅਸੀਂ ਤਾਂ ਲੈ ਕੇ ਆਏ ਆ।
ਨਹੀਂ ਨਹੀਂ, ਲੈ ਕੇ ਤਾਂ ਆਏ ਹੋ ਤੁਸੀਂ।
ਸਰ, ਕਿੱਥੇ ਐਕਸੀਡੈਂਟ ਹੋਇਆ ਜੀ?
ਐਕਸੀਡੈਂਟ ਤੁਹਾਡੀ ਗੱਡੀ ਦੇ ਨਾਲ ਹੋਇਆ?
ਅਸੀਂ ਤਾਂ ਲੈ ਕੇ ਆਏ ਆ।
ਸਰ, ਡਰਿੰਕ ਕੀਤੀ ਹੋਈ ਤੁਸੀਂ?
ਨਹੀਂ ਦੱਸ।
ਤੇ ਫਿਰ ਸਰ, ਰੁੱਕ ਕੇ ਗੱਲ ਕਿਉਂ ਨਹੀਂ ਕਰ ਰਹੇ ਜੇ? ਭੱਜ ਕਿਉਂ ਰਹੇ ਹੋ?
ਉਹ ਅਗਲਾ ਮਜਬੂਰੀ ਦੇ ਵਿੱਚ ਆ ਭਾਜੀ, ਆਪਾਂ ਆਪਣੀ ਬਾਈਟ ਦੇ ਵਿੱਚ ਪਏ ਆ।
ਭਾਜੀ, ਉਹਨਾਂ ਨੂੰ ਤਾਂ ਮੈਂ ਕਹਿ ਹੀ ਨਹੀਂ ਰਿਹਾ।
ਡਰਿੰਕ ਉਹਨੇ ਕੀਤੀ ਹੋਈ ਆ।
ਮੇਰੀ ਗੱਲ ਸੁਣੋ।
ਭਾਜੀ, ਇਹਨਾਂ ਦਾ ਹੀ ਫਾਇਦਾ ਹੈ ਰਾਈਡ ਦੇ ਵਿੱਚ ਵੀ।
ਤਾਂ ਹੁਣ ਦੇਖਦੇ ਹਾਂ ਕਿ ਇੰਚਾਰਜ ਸਾਹਿਬ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਇਸ ਵਿਅਕਤੀ ਦੇ।